ਫਰਚੰਦ ਸਿੰਘ ਮੇਰਾ ਨਾਮ ਹੈ ਜੀ ਮੇਰਾ ਪਿੰਡ ਪਾਗੋ ਮਜਰਾ ਜੀ ਮੇਰੀ ਭੈਣ ਦੀ ਬੀਵੀ ਪਰਬਾਈ ਵੀ ਤੀ ਫਤਗੜ ਸਾਹਿਬ ਜ਼ਿਲ੍ਹੇ ਚ ਹੈ ਜੀ ਠੀਕ ਹੈ ਜੀ ਰਾਤ ਉਹਨਾਂ ਦਾ ਮਰਡਰ ਹੋ ਗਿਆ ਜੀ ਗਲ ਨਾਲ ਫਾਹਾ ਲੈ ਕੇ ਪੱਖੇ ਨਾਲ ਫਾਹਾ ਲੈ ਕੇ ਮਾਰ ਤੇ ਆਈ ਉਹਨਾਂ ਨੂੰ ਉਹਨਾਂ ਦੇ ਹਸਬੰਦ ਨੇ ਕੁੱਟਿਆ ਮਾਰਿਆ दारू ਪੀ ਕੇ ਜੀ ਸਾਡੇ ਕੋਲ ਡਾਊਟ ਵੀਡੀਓ ਪਈਆਂ ਰਾਤ ਦੀਆਂ ਠੀਕ ਹੈ ਜੀ ਬਾਡੀ ਤੇ ਪੂਰੇ ਮਤਲ ਨੀਲੇ ਨੀਲੇ ਪਏ ਹੋਏ ਹੈ ਜੀ ਗਲ ਤੇ ਵੀ ਨੀਲ ਪਿਆ ਹੋਇਆ ਹੈ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਪਹਿਲਾਂ ਉਹ ਝਗੜਾ ਚੱਲਦਾ ਸੀ ਨਾ ਝਗੜਾ ਨਹੀਂ ਤਾਂ ਚੱਲਦਾ ਜੀ ਇਹਨੇ ਮੁੰਦੀਆਂ ਵੇਚਤੀਆਂ ਜਾਂ ਆਪਣੀਆਂ ਠੀਕ ਹੈ ਜੀ ਸਾਮਾਨ ਵੇਚਦੇ ਜੋਦੇ ਚਾਂਦੀ ਦਾ ਸਾਮਾਨ ਵੀ ਵੇਚਦਾ ਸੋਨੇ ਦਾ ਵੀ ਵੇਚਦਾ ਦੋ ਮੁੰਦਰੀਆਂ ਵੇਚੀਆਂ ਜਾਂਨੇ ਆਪਣੇ ਟੌਕਸ ਵੇਚ ਤੇ ਹੀ ਕੁੜੀ ਦੇ ਵੀ ਉਹਨੂੰ ਤੰਗ ਕਰਦਾ ਸੀ ਕਈ ਉਤੇ ਨਸ਼ੇ ਵਾਸਤੇ ਪੈਸੇ ਮੰਗਦਾ ਸੀ ਜੀ ਕੁੱਟਦਾ ਮਾਰਦਾ ਸੀ ਜੀ ਉਹਨੇ ਮੰਨਣਾ ਵੀ ਕੀਤਾ ਸੀ ਕਿ ਬਿਆਹ ਨੂੰ ਇਹਨਾਂ ਨੂੰ 6 ਸਾਲ ਹੋ ਗਏ ਜੀ 6 ਮਹੀਨਾ ਲੱਗ ਗਿਆ ਜੀ ਫਰਵਰੀ ਚ ਹੁਣ ਅਸੀਂ ਮੰਗ ਕਰਦੇ ਵੀ ਸਾਨੂੰ ਉਹਨਾਂ ਨੂੰ ਇਨਸਾਫ ਚਾਹੀਦਾ ਜੀ ਇਹਨੂੰ ਸਜ਼ਾ ਮਿਲਣੀ ਚਾਹੀਦੀ ਆ ਇਹਦੀ ਘਰੀ ਭੁਗਤੀ ਦੇ ਇਹਦਾ ਭਾਈ ਵੀ ਡਰੱਗਸ ਕਰਦਾ ਜੀ ਸਾਨੂੰ ਪਹਿਲਾਂ ਪਤਾ ਕੀ ਪਤਾ ਕਿਵੇਂ ਲੱਗਿਆ ਸਾਨੂੰ ਵੀ ਇਹ ਵੀ ਐਵੇਂ ਮਾਰੇ ਆਇਆ ਜਾਂ ਮਲ ਨਹੀਂ ਮਾਰੇ ਆ ਅੰਦਰ ਜਾ ਕੇ ਅਸੀਂ ਦੇਖਿਆ ਪੋਸਟਰ ਉਹਦੇ ਵਿੱਚ ਜੀ ਆ ਕੇ ਕਿਥੇ ਫੋਟੋਸ਼ਾਪ ਮਾਰ ਤੁਮ ਕਰਦੇ ਆ ਜੀ ਉੱਥੇ ਦੇਖਿਆ ਜੀ ਉਹਦੇ ਬੋਡੀ ਤੇ ਪੂਰੀ ਢੂਹੀ ਤੇ ਨੀਲੇ-ਨੀਲ ਪਏ ਹੋਏ ਆ ਜੀ ਗਲ ਤੇ ਵੀ ਨੀਲ ਪਏ ਹੋਏ ਆ ਸਰ ਠੀਕ ਹੈ ਬੋਡੀ ਗੱਲ ਹੋਈ ਸੀ ਉਸ ਤੋਂ ਪਹਿਲਾਂ ਕਰ ਦੇਣਾ ਕਰਦੇ ਨਾਲ ਨਹੀਂ ਗਈ ਰਾਤ ਨੂੰ ਮੇਰੀ 9 ਵਜੇ ਗੱਲ ਹੋਈ ਸੀ ਕਿ ਜੀ ਠੀਕ ਹੈ ਜੀ ਉਹ ਕਹਿੰਦੀ ਮੈਂ ਠੀਕ ਆ ਵੀ ਮੇਰੇ ਹਸਬੰਦ ਨੂੰ ਫੋਨ ਕਰਦੇ ਵੀ ਉਹ ਘਰੇ ਨਹੀਂ ਆਇਆ ਮੇਰੇ ਫੋਨ 'ਚ ਪੈਸੇ ਨਹੀਂ ਪੁਆਏ ਠੀਕ ਆ ਜੀ ਤੇ ਮੈਂ ਫੋਨ ਕੀਤਾ ਮੈਨੂੰ ਕਹਿੰਦਾ ਜਾ ਰਿਹਾ ਮੈਂ ਘਰ ਮੈਨੂੰ ਰਾਤ ਨੂੰ 10:50 ਮਿੰਟ ਤੇ ਫੋਨ ਆਉਂਦਾ ਏ ਵੀ ਜਸਪ੍ਰੀਤ ਸੀਰੀਅਸ ਹੈ ਠੀਕ ਆ ਜੀ ਉਸ ਤੋਂ ਬਾਅਦ ਮੈਂ ਇਹਨੂੰ ਅੱਗੇ ਆ ਕੇ ਫੋਨ ਕੀਤਾ ਮੈਂ ਕਿਹਾ ਹਾਂਜੀ ਠੀਕ ਆ ਕਹਿੰਦਾ ਨਹੀਂ ਸੀਰੀਅਸ ਆ ਮੈਂ ਹਸਪੀਟਲ ਪਹੁੰਚਿਆ ਹੈ ਨਾ ਨੇ ਉਸ ਨੂੰ ਮਤਲਬ ਬਰਫਕਾਰ ਖਾਣੇ ਵਿੱਚ ਲਾ ਦਿੱਤਾ ਸੀ ਗਈ ਮੈਨੂੰ ਬਾਡੀ ਰਾਤ ਨੂੰ ਦਿਖਾਈ ਨਹੀਂ ਗਈ ਜੀ ਸਾਡੇ ਆਉਣ ਤੋਂ ਪਹਿਲਾਂ ਨਹੀਂ ਤੁਸੀਂ ਕੀ ਕਰਨੇ ਵੀ ਆ ਕੀ ਹੋਇਆ ਕਾਰਨ ਪੁੱਛਿਆ ਸੀਗਾ ਜੀ ਕਹਿੰਦੇ ਅਟੈਕ ਹੋ ਗਿਆ ਜੀ ਝੂਠ ਬੋਲਦੇ ਆ ਜੀ ਕਹਿੰਦੇ ਅਸੀਂ 2 ਘੰਟੇ ਵਾਦਾ ਹੈ ਝੂਠ ਬੋਲ ਝੂਠ ਬੋਲਦੇ ਰਾਜਵੀਰ ਕੋ ਅੱਛਾ ਕੀ ਹੋਇਆ ਤੁਸੀਂ ਆ ਦਿੱਤੇ ਕਿਉਂ ਸਰ ਸਾ ਅਸੀਂ 8 5:30 ਵਜੇ ਫੋਨ ਕੀਤਾ ਸਿਸਟਰ ਨੇ ਤੇ ਮੰਮੀ ਨਾਲ ਗੱਲ ਹੋਈ 2 ਘੰਟੇ ਉਸ ਤੋਂ ਬਾਅਦ ਮੰਮੀ ਨਾਲ ਗੱਲ ਹੋਣੇ ਤੋਂ ਬਾਅਦ ਬ੍ਰਦਰ ਨੇ ਕੀਤਾ ਫੋਨ ਉਹ ਤੋਂ ਬਾਅਦ ਇਹਨਾਂ ਨੇ ਵੀਡੀਓ ਕਾਲ ਆਈ ਵੀ ਸੀ ਮੈਂ ਵੀਡੀਓ ਕਾਲ ਬੈਕ ਕੀਤੀ ਜਿੱਜੂ ਦਾ ਮੈਸੇਜ ਆਇਆ ਕਿਵੇਂ ਮੈਂ ਬਾਹਰ ਆ ਮੈਂ ਫੇਰ ਕਰਦਾ ਮੁੜ ਕੇ ਘਰ ਕੋਈ ਫੋਨ ਨਹੀਂ ਹੋਇਆ ਹੈਗਾ ਤੇ ਫਿਰ 11 ਵਜੇ ਬ੍ਰਦਰ ਨੂੰ ਫੋਨ ਆਉਂਦਾ ਹੈ ਕਿ ਉਹਨੂੰ ਅਟੈਕ ਹੋ ਗਿਆ ਅਟੈਕ ਤੋਂ ਬਾਅਦ ਫਿਰ ਕੋਈ ਰਿਪੋਰਟ ਨਹੀਂ ਆਈ ਇਹਨਾਂ ਦੀ ਇਹ ਕਹਿੰਦੇ ਵੀ ਅੰਦਰ ਦਾਖਲ ਆ ਤੇ ਸਾਨੂੰ ਦਿਖਾਉਣ ਨਹੀਂ ਦੇ ਰਿਆ ਐਮਰਜੈਂਸੀ 'ਚ ਕੋਈ ਕਹਿ ਰਿਹਾ ਆਕਸੀਜਨ ਲਗਾਈ ਵੀ ਕੋਈ ਕੁਝ ਕਹਿ ਰਿਹਾ ਹੈ ਤੇ ਮੈਂ ਫੋਨ ਕਰੀ ਜਾ ਰਹੀ ਹੂ ਫੋਨ ਵੀ ਨਹੀਂ ਚੱਕ ਰਹੇ ਹੈਗੇ ਜੀਜੂ ਨੂੰ ਕਰਿਆ ਫੋਨ ਜੀ ਬਿਲਕੁਲ ਭੈਣ ਦਾ ਕਿਹੜੇ ਮੇਰੀ ਭੈਣ ਦਾ ਨਾਮ ਜਸਪ੍ਰੀਤ ਹੈ ਜੀ 2019 ਚ ਵਿਆਹ ਹੋਇਆ ਤੇ ਜੀ ਉਹਨਾਂ ਦਾ ਬੀਬੀਪੁਰ ਪਿੰਡ ਹੈ ਜੀ ਤੁਹਾਨੂੰ ਕੀ ਲੱਗਦਾ ਕਿਵੇਂ ਮੌਤ ਹੋਈ ਇਹ ਡਰਗਸ ਕਰਦੇ ਸੀ ਜੀਜੂ ਜੀ ਮੇਰੇ ਨਸ਼ੇ ਬੇਤ ਦੇਵੀ ਹੈ ਤੇ ਜੀ ਕਰਦੇ ਵੀ ਇਹਨਾਂ ਦੇ ਬ੍ਰਦਰ ਦਾ ਨਾਮ ਮੰਗਲ ਇਹਦਾ ਨਾਮ ਗੁਰਸੇਵ ਸਿੰਘ ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ ਕਿਹੜਾ ਪਿੰਡ ਹੈ ਪਿੰਡ ਬੀਬੀਪੁਰਾ ਜੀ ਮੇਰਾ ਤੇ ਜਦੋਂ ਸਰ ਮੈਂ ਉਸ ਟਾਈਮ ਘਰਾਂ ਨਹੀਂ ਸੀਗਾ ਜੀ ਮੈਨੂੰ ਮੇਰੀ ਘਰ ਵਾਲੀ ਦਾ ਪੰਜ ਸੱਤ ਮਿੰਟ ਪਹਿਲਾਂ ਫੋਨ ਆਇਆ ਮੈਂ ਉਹਨੂੰ ਕਿਹਾ ਮੈਂ ਆ ਰਿਹਾ ਤੇ ਜਦੋਂ ਮੈਂ ਜਾ ਕੇ ਦੇਖਿਆ ਤੇ ਉਦਾਂ ਇਹ ਉੱਥੇ ਬੈੱਡ ਤੇ ਬੇਹੋਸ਼ ਹਾਲਤ ਸੀਗੇ ਉਸੇ ਟਾਈਮ ਅਸੀਂ ਚੱਕ ਕੇ ਪਹਿਲਾਂ ਐਂਬੂਲੈਂਸ ਹਸਪੀਟਲ ਚਲੇ ਗਏ ਜੀ ਉੱਥੇ ਉਹ ਕਹਿੰਦੇ 20-25 ਮਿੰਟ ਹੋਇਆ ਵੀ ਇੱਥੇ ਸਿਵਲ ਹਸਪੀਟਲ ਚਲੇ ਜੀ ਜਿਹੜੇ ਸਰੀਰ ਤੇ ਨਿਸ਼ਾਨ ਨੇ ਉਹ ਕਾਦ ਨੇ ਸਰ ਨਿਸ਼ਾਨ ਕੋਈ ਨਹੀਂ ਜੀ ਐਹੀ ਜੀ ਕੋਈ ਗੱਲ ਨਹੀਂ ਜਦੋਂ ਲੈ ਕੇ ਆਏ ਉਦੋਂ ਛਾਤੀ ਤੇ ਜ਼ਰੂਰ ਦੱਬਿਆ ਵੀ ਹਾਂ ਸਾਹ ਚੰਦਾ ਦਾ ਰਹੇ ਜੀ ਹੋਰ ਤਾਂ ਕੋਈ ਉਤਮਾਰ ਵੀ ਕਰਦੇ ਸੀ ਕੁਟਮਾਰ ਵੀ ਮਾਮਲਾ ਦੱਸ ਰਹੇ ਸਰ ਕੋਈ ਨਹੀਂ ਮੈਂ ਤੁਸੀਂ ਨਸ਼ਾ ਕਰਕੇ ਕੁੱਟਮਾਰ ਕਰਦਾ ਨਹੀਂ ਨਹੀਂ ਸਰ ਕੋਈ ਏਦਾਂ ਦੀ ਗੱਲ ਨਹੀਂ ਸਾਡੇ ਲਾਗ ਨੇੜੇ ਪਿੰਡਦਿਆਂ ਨੂੰ ਪੁੱਛ ਲਓ ਜੀ ਮੈਂ ਤਾਂ ਕਦੇ ਹੱਥੇ ਨਹੀਂ ਲਾਇਆ ਜੀ ਉਹਨੂੰ ਕੋਈ ਸਮਾਨ ਵੀ ਵੇਚਿਆ ਕੁੜੀ ਦੀ ਮੁੰਦੀ ਵਗੈਰਾ ਦੱਸ ਨਹੀਂ ਸਰ ਇਹ ਵੀ ਇਲਜ਼ਾਮ ਲਾਏ ਜਾ ਰਹੇ ਹਨ ਜਦੋਂ ਮੇਰੇ ਮਦਰ ਹੋਏ ਤੇ ਉਦੋਂ ਇਹ ਪੈਸੇ ਟੁਕਰ ਉਦੋਂ ਚੜ ਗਿਆ ਸੀਗਾ ਮੇਰੇ ਤੇ ਜੀ ਠੀਕ ਹੈ ਜੀ ਹੋਰ ਮੇਰਾ ਏਦਾਂ ਦਾ ਕੋਈ ਹੋ ਨਹੀਂ ਹੈਗਾ ਜੀ ਠੀਕ ਇਹ ਸਾਰੇ ਝੂਠੇ ਅਲੀਗੇਸ਼ਨ ਲਾਈ ਜਾ ਰਹੇ ਹਨ ਮਸਲੇ ਜੀਆ ਸਵੇਰ ਸਾਡੇ ਕੋਲ ਹਸਤਾਣ ਦੇ ਵਿੱਚੋਂ ਇੱਕ ਜਤਨਾਲ ਮਿਲੀ ਸੀ ਵੀ ਮਰਤ ਜਸਪ੍ਰੀਤ ਕੌਰ ਉਮਰਤੀ ਸਾਲ 24 ਤੋਂ ਮਰਤ ਦਾ ਹਾਲਤ ਦੇ ਵਿੱਚ ਆਈ ਆ ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਆਏ ਸੀਗੇ ਤਾਂ ਸਾਨੂੰ ਮਰਤ ਦਾ ਅਪਰਾਧ ਜਸ ਹਰਚੰਦ ਸਿੰਘ ਜਿਹੜਾ ਹੈਗਾ ਮਿਲਿਆ ਉਹਨੇ ਆਪਣੇ ਬਿਆਨ ਲਿਖਾਇਆ ਉਹਦੇ ਬਿਆਨ ਦੇ ਉੱਤੇ ਅਸੀਂ ਫਿਲਹਾਲ ਇੱਕ 193 ਬੀ ਐਨਐਸ ਦੀ ਕਾਰਵਾਈ ਕਰ ਰਹੇ ਹਾਂ ਜਿਹਨੂੰ ਪਹਿਲਾਂ 174 ਦੀ ਕਾਰਵਾਈ ਕਹਿੰਦੇ ਸੀ ਉਸ ਤੋਂ ਬਾਅਦ ਇਹਦਾ ਬੋਰਡ ਬਣਾ ਕੇ ਇਸ ਲੜਕੀ ਦਾ ਅਸੀਂ ਪੋਸਟ ਮਾਰਟਮ ਕਰਵਾ ਰਹੇ ਆ ਪੋਸਟ ਮਾਰਟਮ ਦੇ ਜੋ ਵੀ ਅਗਲੀ ਕਾਰਵਾਈ ਹੋਏਗੀ ਉਹ ਅਸੀਂ ਅਮਲ ਦੇ ਵਿੱਚ ਲਿਆਵਾਂਗੇ। ਮਾਰ ਅਕੱਫਾ ਜਿਹੰਦਾ ਵੀ ਇਹਨੇ ਮਾਰਿਆ ਜਿਵੇਂ ਗਾਲ੍ਹਾਂ ਦੇ ਕੇ ਮਾਰਿਆ ਉਸੇ ਚੀਜ਼ ਦਾ ਪੋਸਟ ਮਾਰਟਮ ਕਰਵਾ ਰਹੇ ਆ ਆਪਾਂ। ਉਸੇ ਚੀਜ਼ ਦਾ ਪੋਸਟ ਮਾਰਟਮ ਕਰਵਾ ਰਹੇ ਆ ਵੀ ਜੋ ਵੀ ਸਾਨੂੰ ਆਲਮਤਾਂ ਹੋਣਗੇ ਜੋ ਡਾਕਟਰ ਸਾਹਿਬ ਲਿਖ ਕੇ ਦੇਣਗੇ ਅਸੀਂ ਉਹਦੇ ਮੁਤਾਬਕ ਜੜੀ ਕਰ ਲੈ। ਨਹੀਂ ਫਿਲਹਾਲ ਤਾਂ ਕੋਈ ਜਿਹੜਾ ਹੈਗਾ ਉਹ ਡੈੱਡ ਬਾਡੀ ਰਾਤ ਦੀ ਭਈ ਹੋਣ ਕਰਕੇ ਉਹ ਬਲੱਡ ਜਿਹੜਾ ਹੈਗਾ ਸਾਈਟ ਤੇ ਜੰਮਿਆ ਹੋਣ ਕਰਕੇ ਇਹ ਬਾਕੀ ਸਾਡੇ ਨਾਲੋਂ ਦੇ ਤਰ ਤੇ ਡਾਕਟਰ ਸਾਹਿਬ ਦੱਸ ਸਕਦੇ ਜੀ